ਧੰਨ ਗੁਰੂ ਅਰਜਨ ਦੇਵ ਪਾਤਸ਼ਾਹ ਦੇ ਪਾਵਨ ਬਚਨ ਜੈਤਸਰੀ ਰਾਗ ਅੰਦਰ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ 701 ਅੰਗ ਤੇ ਸੁਭਾਏਮਾਨ ਹਨ। ਮਿਲਿਆਂ ਹੋਇਆਂ ਦੀ ਗੱਲ ਕਰਦੇ ਤੇ ਨਾਲ ਕਹਿੰਦੇ ਵੀ ਕੋਈ ਮਿਲਿਆ ਹੋਇਆ ਮਿਲ ਪਵੇ ਤੇ ਉਹ ਸਾਨੂੰ ਪਿਆਰੇ ਦੇ ਨਾਲ ਮਿਲਾ ਦੇਵੇ। ਸਾਡੇ ਅੰਦਰ ਇੱਕ ਸਿੱਕ ਹੈ, ਸਾਡੇ ਅੰਦਰ ਇੱਕ ਤੜਫ ਹੈ ਬਸ ਉਹਨੂੰ ਮਿਲਣ ਦੀ। ਸਾਡੇ ਅੰਦਰ ਇਸ ਤਰ੍ਹਾਂ ਦਾ ਕੋਈ ਪੱਖਪਾਤ ਨਹੀਂ ਵੀ ਜਿਹੜਾ ਮਿਲਾਉਣ ਵਾਲਾ ਹੈ ਉਹ ਕਿਸ ਤਰ੍ਹਾਂ ਦਾ ਹੋਵੇ, ਉਹਦੀ ਭਾਸ਼ਾ ਕਿਸ ਤਰ੍ਹਾਂ ਦੀ ਹੋਵੇ, ਉਹਦਾ ਲਿਬਾਸ ਕਿਸ ਤਰ੍ਹਾਂ ਦਾ ਹੋਵੇ। ਮੁੱਕਦੀ ਗੱਲ ਭੁੱਖ ਲੱਗੀ ਹੈ, ਅੰਦਰ ਤੜਫ ਹੈ। ਆਰੰਭਤਾ ਕਰਦੇ ਕੋਈ ਜਨ ਹਰ ਸਿਉ ਦੇਵੈ ਜੋਰ, ਚਰਨ ਗਹਉ ਬਕਉ ਸੁਭ ਰਸਨਾ ਦੀਜੈ ਪ੍ਰਾਨ ਅਕੋਰ। ਰਹਾਉ। ਪ੍ਰਾਰੰਭਤਾ ਕਰਦੇ ਨੇ ਮਹਾਰਾਜ, ਕੋਈ ਜਨ, ਕੋਈ ਰੱਬੀ ਪਿਆਰਾ, ਬਾ ਸ਼ਰਤ ਪਰਮੇਸ਼ਰ ਅੰਦਰ ਅਭੇਦ ਹੋਇਆ ਹੋਵੇ, ਉਹਨੂੰ ਮਿਲਿਆ ਹੋਵੇ, ਹਰ ਸਿਉ ਦੇਵੈ ਜੋਰ, ਸਾਨੂੰ ਹਰੀ ਦੇ ਨਾਲ ਜੋੜ ਦਵੇ। ਪਹਿਲੀ ਗੱਲ ਤੇ ਸਾਡੇ ਅੰਦਰ ਜੁੜਨ ਦੀ ਅੱਜ ਇੱਛਾ ਹੀ ਕੋਈ ਨਹੀਂ। ਕਾਰਨ ਕਿਤੇ ਜੁੜਨ ਦੇ ਵਾਸਤੇ ਕਿਤੋਂ ਟੁੱਟਣਾ ਪਵੇਗਾ, ਅਸੀਂ ਟੁੱਟਣਾ ਨਹੀਂ ਚਾਹੁੰਦੇ ਕਿ। ਸਾਹਿਬ ਦੀ ਬਾਣੀ ਅੰਦਰ ਕਹਿੰਦੇ, ਸਾਹਿਬ ਦੇ ਜਦੋਂ ਬਚਨ ਪੜ੍ਹਦੇ ਹਾਂ ਕਿ ਸਾਚੀ ਪ੍ਰੀਤ ਹਮ ਤੁਮ ਸਿਉ ਜੋਰੀ, ਤੁਮ ਸਿਉ ਜੋਰ ਅਵਰ ਸੰਗ ਤੋਰੀ। ਸੰਸਾਰ ਨਾਲੋਂ ਟੁੱਟਣਾ ਪਵੇਗਾ, ਪਰ ਜਿਸ ਸੰਸਾਰ ਦੇ ਨਾਲ ਇੰਨੇ ਲੰਮੇ ਸਮੇਂ ਤੋਂ ਅਸੀਂ ਪਕੜ ਬਣਾ ਕੇ ਰੱਖੀ, ਜਿਹਨੂੰ ਅਪਣੱਤ ਦੇ ਦਿੱਤੀ, ਜਿਹਦੇ ਨਾਲ ਅੰਦਰ ਦੀਆਂ ਸਾਂਝਾਂ ਪੈ ਗਈਆਂ, ਅਸੀਂ ਉਹਨੂੰ ਛੱਡਣਾ ਨਹੀਂ ਚਾਹੁੰਦੇ। ਇਸ ਕਰਕੇ ਜਦੋਂ ਸਾਡੇ ਸਾਹਮਣੇ ਇਹ ਗੱਲ ਰੱਖੀ ਜਾਵੇ, ਸ਼ਰਤ ਰੱਖੀ ਜਾਵੇ, ਜੇ ਪਰਮਾਤਮਾ ਨੂੰ ਮਿਲਣਾ ਸੰਸਾਰ ਛੱਡਣਾ ਪਏਗਾ। ਪਰ ਹਾਂ, ਇਹ ਜ਼ਰੂਰ ਮੈਂ ਕਵਾਂ, ਸੰਸਾਰ ਨੂੰ ਲੋਕਾਂ ਨੇ ਸਰੀਰ ਕਰਕੇ ਬਹੁਤ ਲੋਕਾਂ ਨੇ ਛੱਡਿਆ ਹੈ ਤੇ ਸਰੀਰ ਕਰਕੇ ਸਾਧੂਆਂ ਨੇ ਘਰ ਛੱਡੇ, ਪਰਿਵਾਰ ਛੱਡੇ, ਜ਼ਮੀਨਾਂ ਛੱਡੀਆਂ, ਜੰਗਲਾਂ 'ਚ ਗਏ। ਸਰੀਰ ਕਰਕੇ ਆਪਾਂ ਵੀ ਰੋਜ਼ ਘਰ ਛੱਡਦੇ ਹਾਂ। ਘਰ ਛੱਡਿਆ, ਕੰਮ 'ਤੇ ਚਲੇ ਗਏ, ਦੁਕਾਨ 'ਤੇ ਚਲੇ ਗਏ, ਜੋਬ 'ਤੇ ਚਲੇ ਗਏ, ਡਿਊਟੀ ਗਏ। ਸਰੀਰ ਕਰਕੇ ਛੱਡਣਾ ਮੈਨੂੰ ਨਹੀਂ ਲੱਗਦਾ ਕੋਈ ਬਹੁਤਾ ਔਖਾ ਹੈ। ਮਨ ਕਰਕੇ ਸੰਸਾਰ ਨੂੰ ਛੱਡਣਾ ਬਹੁਤ ਔਖਾ ਹੈ। ਮਨ ਕਰਕੇ ਭਾਵ ਸੰਸਾਰ ਦੀ ਅੰਦਰੋਂ ਪਕੜ ਖਤਮ ਹੋ ਜਾਣੀ। ਹਰ ਚੀਜ਼ ਕੋਲ ਹੋਵੇ ਪਰ ਉਹਦੇ ਨਾਲ ਮੋਹ ਨਾ ਹੋਵੇ, ਜਿਹਨੂੰ ਸਾਹਿਬ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ, ਬਨ ਸੇ ਸਦਨ ਸਭੈ ਕਰ ਸਮਝੋ, ਮਨ ਹੀ ਮਾਹੇ ਉਦਾਸਾ। ਇਸ ਤਰ੍ਹਾਂ ਦੀ ਅਵਸਥਾ ਵਿੱਚ ਪਹੁੰਚਣਾ ਸ਼ਾਇਦ ਆਪਾਂ ਚਾਹੁੰਦੇ ਹੀ ਨਹੀਂ ਕਿ ਅਸੀਂ ਸੰਸਾਰ ਨਾਲੋਂ ਟੁੱਟੀਏ, ਤਾਂ ਕਰਕੇ ਕਰਤਾਰ ਨਾਲ ਜੁੜਨ ਦੀ ਸਾਡੇ ਅੰਦਰ ਕੋਈ ਸਿੱਕ, ਕੋਈ ਤਾਂਘ ਹੈ ਨਹੀਂ। ਜੇ ਗੁਰੂ ਕਿਰਪਾ ਨਾਲ ਕਿਤੇ ਤੜਫ ਬਣ ਜਾਵੇ ਵੀ ਅਸੀਂ ਪਰਮਾਤਮਾ ਨੂੰ ਮਿਲੀਏ, ਇਹ ਜੀਵਨ ਮਿਲਿਆ ਇਹਨੂੰ ਸਫਲਿਆਂ ਕਰ ਲਈਏ, ਫਿਰ ਸਾਡੇ ਸਾਹਮਣੇ ਸਭ ਤੋਂ ਵੱਡੀ ਰੁਕਾਵਟ ਇਹ ਖੜ੍ਹੀ ਹੋ ਜਾਂਦੀ ਆ ਕੇ ਕਿ ਮੈਨੂੰ ਜਿਹਨੇ ਜੋੜਨਾ ਜਾਂ ਮੈਨੂੰ ਜਿਹਨੇ ਪਰਮਾਤਮਾ ਦੀ ਗੱਲ ਸੁਣਾਉਣੀ ਹੈ, ਉਹਦੇ ਕੱਪੜੇ ਮੇਰੇ ਵਰਗੇ ਹੋਣੇ ਚਾਹੀਦੇ ਨੇ, ਉਹਦੀ ਭਾਸ਼ਾ ਮੇਰੇ ਵਾਲੀ ਹੋਣੀ ਚਾਹੀਦੀ ਹੈ। ਈਵਨ ਇੱਥੋਂ ਤੱਕ ਜੋੜਨਾ ਉਹਨੇ ਮੈਨੂੰ ਹੈ, ਮੈਂ ਇੱਕ ਜਿਵੇਂ ਕਹਿ ਲਓ ਵਿਦਿਆਰਥੀ ਬਣ ਕੇ ਉਹਦੇ ਕੋਲ ਜਾਣਾ, ਪਰ ਸ਼ਰਤਾਂ ਮੇਰੀਆਂ ਹੋਣਗੀਆਂ, ਸ਼ਰਤਾਂ ਉਹਦੀਆਂ ਨਹੀਂ ਹੋਣਗੀਆਂ। ਤਾਂ ਕਰਕੇ ਮੈਂ ਉਹਦੇ ਤੋਂ ਕੁਝ ਪੁੱਛਾਂਗਾ, ਤਾਂ ਕਰਕੇ ਮੈਂ ਉਹਦੇ ਤੋਂ ਪਰਮਾਰਥ ਦੇ ਜਿਹੜਾ ਰਸਤਾ ਹੈ ਉਹ ਪੁੱਛ ਕੇ ਤੇ ਚੱਲਣ ਦੀ ਕੋਸ਼ਿਸ਼ ਕਰਾਂਗਾ। ਸਾਹਿਬ ਨੇ ਇੱਥੇ ਕੰਡੀਸ਼ਨ ਨਹੀਂ ਲਾਈ ਵੀ ਉਹਦੇ ਚਿੱਟੇ ਕੱਪੜੇ ਹੋਣ, ਉਹਦੇ ਹਰੇ ਹੋਣ। ਸ਼ਰਤ ਇਹ ਹੈ ਕਿ ਉਹ ਅੰਦਰੋਂ ਜੁੜਿਆ ਹੋਵੇ। ਸਾਨੂੰ ਭੁੱਖ ਲੱਗੀ ਹੋਵੇ ਤੇ ਆਪਾਂ ਕਦੀ ਇਹ ਨਹੀਂ ਪੁੱਛਦੇ ਇਹ ਜਿਹੜੇ ਪ੍ਰਸ਼ਾਦੇ ਮੇਰੇ ਹੱਥ 'ਤੇ ਰੱਖੇ ਗਏ ਨੇ, ਇਹ ਕਣਕ ਕਿਹਨੇ ਲਿਆਂਦੀ ਸੀ, ਇਹਨੂੰ ਬੀਜਣ ਵਾਲਾ ਕੌਣ ਸੀਗਾ, ਇਹ ਕਿਹੜੇ ਖੇਤ ਦੇ ਵਿੱਚ ਬੀਜੀ ਗਈ ਸੀਗੀ, ਇਹਨੂੰ ਪਾਣੀ ਕਿਹੜੀ ਨਸਲ ਕਿਹੜੇ ਜਾਤ ਦੇ ਬੰਦੇ ਨੇ ਲਾਇਆ ਸੀ, ਇਹਨੂੰ ਵੱਢਣ ਵਾਲੇ ਦੀ ਜਾਤ ਕੀ ਸੀ, ਅਸੀਂ ਨਹੀਂ ਪੁੱਛਦੇ। ਭੁੱਖ ਲੱਗੀ ਹੈ ਇਸ ਕਰਕੇ ਮੇਰੇ ਹੱਥਾਂ 'ਤੇ ਪ੍ਰਸ਼ਾਦਾ ਰੱਖ। ਪਿਆਸ ਲੱਗੀ ਹੈ, ਪਾਣੀ ਦੀ ਬੋਤਲ ਫੜਦੇ ਹਾਂ, ਪੀ ਲੈਂਦੇ ਹਾਂ, ਕਦੀ ਨਹੀਂ ਪੁੱਛਦੇ ਪਾਣੀ ਕਿੱਥੋਂ ਭਰਿਆ ਗਿਆ, ਕਿਹੜੀ ਫੈਕਟਰੀ 'ਚੋਂ ਆਇਆ, ਨਹੀਂ, ਕੋਈ ਮਾਇਨਾ ਨਹੀਂ, ਪਿਆਸ ਲੱਗੀ ਹੈ। ਧਰਮ ਦੇ ਮਾਰਗ 'ਤੇ ਚੱਲਣ ਲੱਗਿਆਂ ਬਹੁਤ ਕੁਛ ਅਸੀਂ ਦੇਖਦੇ ਹਾਂ, ਦੇਖਣਾ ਵੀ ਚਾਹੀਦਾ, ਪਰ ਮੈਂ ਇਹ ਜ਼ਰੂਰ ਕਹਾਂ ਜੇ ਕੋਈ ਅੰਦਰੋਂ ਜੁੜਿਆ ਹੈ ਤਾਂ ਫਿਰ ਇਹਨਾਂ ਚੀਜ਼ਾਂ ਤੋਂ ਬਾਹਰ ਹੋ ਕੇ ਉਹਨੂੰ ਪੁੱਛਿਆ ਜਾਵੇ ਕਿ ਜੇ ਤੈਨੂੰ ਕੋਈ ਪ੍ਰਾਪਤੀ ਹੈ ਤੇ ਕਿਰਪਾ ਕਰਕੇ ਸਾਨੂੰ ਵੀ ਕੋਈ ਝਲਕ ਜਿਹੜੀ ਉਹ ਵਿਖਾ ਦੇ। ਪਰ ਸਾਡੇ ਅੰਦਰ ਭੁੱਖ ਨਹੀਂ ਲੱਗਦੀ, ਜਿਹਨੂੰ ਸਭ ਕਹਿੰਦੇ ਸਾਚੇ ਨਾਮ ਕੀ ਲਾਗੈ ਭੂਖ, ਉਹ ਭੁੱਖ ਨਹੀਂ ਅੰਦਰ ਲੱਗਦੀ। ਭੁੱਖ ਲੱਗੀ ਹੋਵੇ ਤੇ ਪਾਗਲਾਂ ਤਰ੍ਹਾਂ, ਬੌਰਿਆਂ ਤਰ੍ਹਾਂ ਅਸੀਂ ਪੁੱਛਾਂਗੇ ਸਾਧੂਆਂ ਨੂੰ, ਮਹਾਤਮਾ ਨੂੰ ਕਿ ਕੋਈ ਸਾਡੇ ਅੰਦਰ ਵੀ ਚਿਣਗ ਬਾਲ ਦਿਓ। ਖੈਰ ਸਾਹਿਬ ਕਹਿੰਦੇ ਕੋਈ ਜਨ ਹਰ ਸਿਉ ਦੇਵੈ ਜੋਰ, ਕੋਈ ਮਿਲ ਪਵੇ ਜੋੜ ਦਵੇ। ਮੇਰੇ ਕੋਲ ਸੰਸਾਰ ਦੀਆਂ ਵਸਤੂਆਂ ਨਹੀਂ ਦੇਣ ਵਾਸਤੇ, ਕਿਉਂਕਿ ਸੰਸਾਰ ਦੀਆਂ ਵਸਤੂਆਂ ਉਹਨਾਂ ਸਾਹਮਣੇ ਕੋਈ ਮਾਇਨਾ ਹੀ ਨਹੀਂ ਰੱਖਦੀਆਂ। ਸੰਸਾਰ ਦੀਆਂ ਵਸਤੂਆਂ ਤੇ ਸੰਸਾਰੀ ਲੋਕਾਂ ਨੂੰ ਭਲੀਆਂ ਲੱਗਦੀਆਂ ਨੇ, ਉਹਨਾਂ ਨੂੰ ਕੀ ਲੋੜ ਇਹਨਾਂ ਚੀਜ਼ਾਂ ਦੀ। ਹਾਂ, ਅਸੀਂ ਆਪਣੀ ਭਾਵਨਾ ਪ੍ਰਗਟ ਕਰ ਦਈਏ ਉਹ ਗੱਲ ਵੱਖਰੀ ਹੈ। ਇੱਕ ਮਹਾਤਮਾ ਦਾ ਛੋਟਾ ਜਿਹਾ ਜੀਵਨ ਮੇਰੇ ਸਾਹਮਣੇ ਆਇਆ, ਬੜੀ ਚੰਗੀ ਤਰ੍ਹਾਂ, ਬਹੁਤ ਤਿਆਗੀ ਵਿਰਾਗੀ ਮਹਾਤਮਾ ਹੈ, ਜ਼ਿੰਦਗੀ 'ਚ ਬੜੇ ਸਾਧੂਆਂ ਦਾ ਸੰਗ ਮਿਲਿਆ, ਪਰ ਉਹ ਚੁਣਿੰਦਾ ਮਹਾਤਮਾ ਨੇ ਜਿਹੜੇ ਉਂਗਲਾਂ 'ਤੇ ਗਿਣੇ ਜਾ ਸਕਦੇ ਨੇ। ਮੈਂ ਨਾਮ ਨਹੀਂ ਜ਼ਿਕਰ ਕਰਦਾ, ਪਰ ਇੰਨਾ ਹੈ ਜੇ ਉਹਨਾਂ ਦੇ ਕੋਲ ਬੈਠ ਜਾਈਏ। ਇੱਕ ਵਾਰ ਮੈਂ ਗਿਆ, ਬਹਿੰਦੇ ਸਾਰ ਉਹਨਾਂ ਨੇ ਮੈਨੂੰ ਇਹ ਨਹੀਂ ਪੁੱਛਿਆ ਵੀ ਘਰ ਕਿਵੇਂ ਆ, ਪਰਿਵਾਰ ਕਿਵੇਂ, ਸਫ਼ਰ ਕਿਵੇਂ ਰਿਹਾ। ਬੈਠਦੇ ਸਾਰ ਆਤਮਾ ਦੀ ਗੱਲ ਸ਼ੁਰੂ ਹੋਈ ਤੇ 3.5 ਘੰਟੇ ਆਤਮਾ ਦੀ ਗੱਲ ਚੱਲੀ। ਉਹਦੇ ਵਿੱਚ ਕਿੰਨੀ ਵਾਰ ਉਹਨਾਂ 'ਚ ਵੈਰਾਗ ਆਇਆ, ਕਿੰਨੀ ਵਾਰ ਅੱਖਾਂ ਛਲਕੀਆਂ, ਇਹ ਮੈਨੂੰ ਪਤਾ ਹੈ। ਤਿਆਗ ਇੰਨਾ ਕੁ ਅੱਖੀਂ ਵੇਖਿਆ, ਰਾਹ ਜਾ ਰਹੇ ਸਨ ਤੇ ਕਿਸੇ ਨੇ ਇੱਕ ਸੋਨੇ ਦੀ ਮੁੰਦੀ ਜਿਹੜੀ ਸੀ ਮਾਤਾ ਨੇ ਉਹ ਦੇ ਦਿੱਤੀ। ਹੁਣ ਸੋਨੇ ਦੀ ਭਾਰੀ ਮੁੰਦੀ ਸੀ ਤੇ ਹੁਣ ਸਾਡੇ ਵਰਗਾ ਹੁੰਦਾ ਤੇ ਸ਼ਾਇਦ ਲਪੇਟ ਜਾਂਦਾ। ਉਹਨਾਂ ਸੋਚਿਆ ਵੀ ਜੇ ਮੈਂ ਇਹਨੂੰ ਮਾਤਾ ਨੂੰ ਵੈਸੇ ਵਾਪਸ ਦਿੱਤੀ ਇਹਨੇ ਲੈਣੀ ਨਹੀਂ, ਉਹਨਾਂ ਨੇ ਹੱਥ ਦੇ ਵਿੱਚ ਸੰਤਰਾ ਸੀ, ਫਟਾਫਟ ਸੰਤਰੇ ਨੂੰ ਦੋ ਫਾੜ ਕੀਤਾ, ਉਹ ਮੁੰਦੀ ਜਿਹੜੀ ਸੀ ਉਸ ਸੰਤਰੇ ਦੇ ਵਿੱਚ ਰੱਖੀ, ਉਹਨੂੰ ਉਸੇ ਤਰ੍ਹਾਂ ਥੋੜ੍ਹਾ ਜਿਹਾ ਜੋੜ ਕੇ ਤੇ ਮਾਤਾ ਨੂੰ ਕਹਿੰਦੇ ਲੈ ਮਾਤਾ ਪ੍ਰਸ਼ਾਦ ਲੈ ਲਾ। ਉਹ ਮੁੰਦੀ ਉਸ ਮਾਤਾ ਦੇ ਹੱਥੀਂ ਫੜਾਈ ਤੇ ਗਾਂਹ ਤੁਰਦੇ ਬਣੇ। ਭਾਵ ਕਿ ਤਿਆਗ ਬਹੁਤ ਸਾਧੂਆਂ ਵਿੱਚ ਮੈਂ ਬੜੀ ਤਰ੍ਹਾਂ ਦਾ ਵੇਖਿਆ ਹੈ। ਕਹਿਣ ਦਾ ਭਾਵ ਕਿ ਉਹਨਾਂ ਨੂੰ ਇਹ ਚੀਜ਼ਾਂ ਦੀ ਲੋੜ ਹੀ ਨਹੀਂ ਪੈਂਦੀ ਜਿਹੜੀਆਂ ਅਸੀਂ ਭੇਟਾ ਕਰਨੀਆਂ ਚਾਹੁੰਦੇ ਹਾਂ। ਭੇਟਾ ਕੀ ਦਈਏ, ਚਰਨ ਗਹੋਂ ਬਕਉ ਸੁਭ ਰਸਨਾ ਦੀਜੈ ਪ੍ਰਾਨ ਅਕੋਰ। ਮੈਂ ਆਪਣੇ ਇਹ ਉਹਦੇ ਚਰਨਾਂ ਦੇ ਉੱਤੇ ਆਪਣੀ ਇਹ ਜਿੰਦ ਜਿਹੜੀ ਆਪਣੇ ਪ੍ਰਾਣ ਜਿਹੜੇ ਭੇਟਾ ਵਜੋਂ ਰੱਖ ਦੇਵਾਂ। ਮੈਂ ਆਪਣੀ ਰਸਨਾ ਤੋਂ ਉਹਨਾਂ ਦੀ ਉਸਤਤ ਦੇ ਭਲੇ, ਵਡਿਆਈ ਦੇ ਭਲੇ ਬੋਲ ਜਿਹੜੇ ਉਹ ਬੋਲਾਂਗਾ। ਇਸ ਤਰ੍ਹਾਂ ਮੈਨੂੰ ਕੋਈ ਰੱਬੀ ਪਿਆਰਾ ਮਿਲ ਜਾਵੇ, ਉਹ ਹਰੀ ਨਾਲ ਜੋੜ ਦੇਵੇ। ਰਹਾਉ ਠਹਿਰਾਓ ਬਖਸ਼ ਕੇ ਕਹਿੰਦੇ, ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਯਾ ਰਸ ਮਹਿ ਮਗਨ ਹੋਤ, ਕਿਰਪਾ ਤੇ ਮਹਾ ਵਿਖਿਆ ਤੇ ਤੋਰ। ਕਿ ਜਿਨ੍ਹਾਂ ਨੇ ਮਨ ਤਨ ਇਹਨੂੰ ਨਿਰਮਲ ਕਰਕੇ, ਇਹਨੂੰ ਨਿਰਮਲ, ਹਾਲਾਂਕਿ ਤਨ ਤੇ ਆਪਾਂ ਰੋਜ਼ ਹੀ ਨਹਾ ਕੇ ਕਹਿ ਦਿੰਦੇ ਮੇਰਾ ਤਨ ਨਿਰਮਲ ਹੈ, ਸਾਫ਼ ਹੈ, ਇਹ ਵੀ ਬਾਹਰ ਦੀ ਚਮੜੀ ਦੀ ਗੱਲ ਹੈ, ਅੰਦਰ ਤੇ ਇਹ ਵੀ ਕਦੀ ਸਾਫ਼ ਨਹੀਂ ਹੋਇਆਗਾ। ਮਨ ਦਾ ਸਾਫ਼ ਹੋਣਾ ਬੜਾ ਮੁਸ਼ਕਲ ਹੈ, ਪਰ ਹਾਂ ਦੁਨੀਆ ਤੇ ਕੋਈ ਵੀ ਕੰਮ ਅਸੰਭਵ ਨਹੀਂ ਹੈ। ਤੁਰ ਪਈਏ ਤੇ ਕਈ ਵਾਰ ਮੈਂ ਕਹਿੰਦਾ ਹੁੰਦਾ ਵੀ ਜੇ ਪੁੱਛਣ ਲੱਗ ਜਾਈਏ, ਪੁੱਛਦਿਆਂ ਪੁੱਛਦਿਆਂ ਤੇ ਬੰਦਾ ਪਰਮਾਤਮਾ ਤੱਕ ਪਹੁੰਚ ਜਾਂਦਾ ਹੈ। ਸੋ ਪੁੱਛਣ ਦੀ ਚਾਹਨਾ ਹੋਵੇ ਅੰਦਰ, ਕੁਛ ਕਰਨ ਦੀ ਚਾਹਨਾ ਹੋਵੇ, ਮਨ ਦਾ ਨਿਰਮਲ ਕਰਨਾ ਵੀ ਕੋਈ ਬਹੁਤਾ ਔਖਾ ਨਹੀਂ ਹੈ। ਇਹ ਨਹੀਂ ਕਿ ਅੱਜ ਤੱਕ ਸੰਸਾਰ ਤੇ ਕਿਸੇ ਦਾ ਹੋਇਆ ਨਹੀਂ, ਹਜ਼ਾਰਾਂ ਮਹਾਤਮਾ ਨੇ ਜਿਨ੍ਹਾਂ ਦੇ ਮਨ ਸ਼ੁੱਧ ਹੋ ਗਏ, ਨਿਰਮਲ ਹੋ ਗਏ, ਸੋਨੇ ਵਰਗੇ ਹੋ ਗਏ। ਤੇ ਜਿਵੇਂ ਆਪਾਂ ਖੇਤ 'ਚ ਕਿਆਰੇ ਬਣਾ ਲੈਂਦੇ ਹਾਂ, ਕਿਆਰੇ ਬਣੇ ਹੋਣ, ਪਾਣੀ ਸੌਖਾ ਲੱਗਦਾ, ਡਿਵਾਈਡ ਕਰ ਲਿਆ ਗਿਆ। ਇਸ ਤਰ੍ਹਾਂ ਥੋੜ੍ਹਾ ਜਿਹਾ ਜਿਹਨੂੰ ਸੰਖੇਪ ਦੇ 'ਚ ਸਮਝੀਏ, ਵੈਸੇ ਤੇ ਇਹਦੇ ਬੜੇ ਭਾਵ ਅਰਥ ਡੂੰਘੇ ਹੋ ਜਾਣਗੇ। ਅਸੀਂ ਇੱਕ ਚੀਜ਼ ਨੂੰ ਪਹਿਲਾਂ ਕੋਸ਼ਿਸ਼ ਕਰੀਏ। ਸਾਡਾ ਕੰਮ ਕੀ ਹੈ? ਜੇ ਸਿਮਰਨ ਕਰਨ ਬਹਿ ਕੇ ਕਹਿੰਦੇ ਮਨ ਨਿਰਮਲ ਹੋ ਜੇ, ਬਸ ਹੁਣ 5 ਮਿੰਟਾਂ 'ਚ ਮਨ ਨਿਰਮਲ ਕਰਕੇ ਹੀ ਉੱਠਣਾ। ਜੇ ਉੱਠ ਪਏ ਫਿਰ ਅਸੀਂ ਕਹਿੰਦੇ ਹੁਣ ਤਨ ਨਿਰਮਲ ਹੋ ਜੇ। ਮਤਲਬ ਕਦੀ ਉਸ ਕੰਮ ਲੱਗ ਗਏ, ਕਦੀ ਉਸ ਕੰਮ ਲੱਗ ਗਏ। ਖੇਤ ਦੇ ਵਿੱਚ ਪਾਣੀ ਦਿੰਦਿਆਂ ਬੰਦਾ ਇਹ ਨਹੀਂ ਕਹਿੰਦਾ ਵੀ ਥੋੜ੍ਹਾ ਜਿਹਾ ਪਾਣੀ ਇੱਧਰ ਛੱਡ ਲਿਆ, ਥੋੜ੍ਹਾ ਜਿਹਾ ਲੱਗਾ ਹੁਣ ਬੰਦ ਕਰ ਦੇ, ਪਹਿਲਾਂ ਉਹਨੂੰ ਭਰ ਲਓ, ਫਿਰ ਅੱਗੇ ਥੋੜ੍ਹਾ ਜਿਹਾ ਪਾਣੀ ਖੋਲ੍ਹਿਆ, 2 ਮਿੰਟ ਹਾਲੇ ਉਹ ਵੀ ਕਿਆਰਾ ਨਹੀਂ ਭਰਿਆ ਤੇ ਨਹੀਂ ਹੁਣ ਪਹਿਲਾਂ ਇਹਨੂੰ ਭਰ ਲਓ। ਕਦੀ ਉੱਧਰ ਨੱਕਾ ਮੋੜ ਤੇ ਕਦੀ ਉੱਧਰ ਨੱਕਾ ਮੋੜ, ਸ਼ਾਇਦ ਪਾਣੀ ਅਜ਼ਾਈ ਜਾਏਗਾ, ਸਮਾਂ ਜਾਈ ਜਾਏਗਾ, ਕਿਆਰਾ ਕੋਈ ਵੀ ਨਹੀਂ ਭਰੇਗਾ। ਸੋ ਕੋਸ਼ਿਸ਼ ਕਰੀਏ ਪਹਿਲਾਂ ਇੱਕ ਇੱਕ ਵਾਸ਼ਨਾ 'ਤੇ ਕਾਬੂ ਪਾਉਣ ਦੀ, ਇੱਕ ਇੱਕ ਦੇ ਉੱਤੇ, ਇਕੱਠਿਆਂ ਨਹੀਂ, ਇੱਕ ਦੇ ਉੱਤੇ ਥੋੜ੍ਹਾ ਜਿਹਾ ਸਮਾਂ ਲਾਈਏ, ਅਭਿਆਸ ਕਰੀਏ, ਫਿਰ ਇੰਦਰੀਆਂ ਦੇ ਉੱਤੇ ਥੋੜ੍ਹਾ ਅਭਿਆਸ ਕਰੀਏ, ਫਿਰ ਸਹਿਜੇ ਸਹਿਜੇ ਮਨ ਦੇ ਉੱਤੇ ਅਭਿਆਸ ਕਰੀਏ। ਉਹ ਬਾਂਦਰ ਵਾਲੀਆਂ ਛਾਲਾਂ ਕਿਸੇ ਪਾਸੇ ਨਹੀਂ ਲੱਗਣ ਦੇਣਗੀਆਂ। ਖੈਰ ਮਹਾਰਾਜ ਕਹਿੰਦੇ ਮਨ ਤਨ ਨਿਰਮਲ ਕਰਤ ਕਿਆਰੋ, ਹਰ ਸਿੰਚੈ ਸੁਧਾ ਸੰਜੋਰ। ਇਸ ਤਰ੍ਹਾਂ ਅੰਮ੍ਰਿਤ ਸੁਧਾ ਨੂੰ ਅੰਦਰ ਸਿੰਜਣਾ ਕਰੇ। ਜਾਂ ਰਸ ਮਹਿ ਮਗਨ ਹੋਤ, ਕਿਰਪਾ ਤੇ ਮਹਾ ਵਿਖਿਆ ਤੇ ਤੋਰ। ਇਸ ਤਰ੍ਹਾਂ ਗੁਰੂ ਕਿਰਪਾ ਦੇ ਨਾਲ ਇਸ ਰਸ ਦੇ ਵਿੱਚ ਮਗਨ ਹੋ ਜਾਏਗਾ ਬੰਦਾ। ਬਸ ਇਸ ਰਸ ਦੇ ਵਿੱਚ ਇੱਕ ਵਾਰ ਮਗਨ ਹੋਣਾ ਔਖਾ ਹੈ।
ਜਾਂ ਇੰਜ ਕਹਿ ਲਓ ਇਹ ਰਸ ਇੱਕ ਵਾਰ ਲੱਭਣਾ ਔਖਾ ਹੈ। ਭੌਰੇ ਨੂੰ ਕਮਲ ਫੁੱਲ ਥੋੜ੍ਹਾ ਲੱਭਣ ਵਿੱਚ ਮੁਸ਼ਕਲ ਆਉਂਦੀ ਹੈ, ਜਦੋਂ ਲੱਭ ਗਿਆ ਉਸ ਤੋਂ ਬਾਅਦ ਉਹ ਫਿਰ ਛੱਡਦਾ ਨਹੀਂ, ਸਮਾ ਜਾਂਦਾ ਉਹਦੇ ਵਿੱਚ। ਇੱਕ ਵਾਰ ਇਸ ਰਸ ਨੂੰ ਲੱਭਣਾ ਔਖਾ ਹੈ ਵੀ ਸ਼ਬਦ ਚੋਂ ਪ੍ਰਾਪਤੀ ਕਿਵੇਂ ਹੋਵੇ। ਉਸ ਤੋਂ ਬਾਅਦ ਫਿਰ ਇੰਜ ਕਹਿ ਲਓ ਵੀ ਸ਼ਬਦ ਦਾ ਕੰਮ ਹੈ, ਉਹਨੇ ਸਾਨੂੰ ਆਪਣੇ ਵਿੱਚ ਇੰਜ ਸਮੋ ਲੈਣਾ ਵੀ ਅਸੀਂ ਚਾਹ ਕੇ ਵੀ ਇਸ ਰਸ ਨੂੰ ਛੱਡ ਨਹੀਂ ਸਕਾਂਗੇ। ਜਿਵੇਂ ਸੰਸਾਰ ਦੇ ਰਸ ਨੇ ਚਾਹ ਕੇ ਵੀ ਆਪਾਂ ਨਹੀਂ ਛੱਡ ਪਾਉਂਦੇ, ਖੁੱਭ ਗਏ ਇਹਨਾਂ ਦੇ ਵਿੱਚ। ਯਾ ਰਸ ਮਹਿ ਮਗਨ ਹੋਤ ਕਿਰਪਾ ਤੇ ਮਹਾ ਵਿਖਿਆ ਤੇ ਤੋਰ, ਆਇਓ ਸਰਣ ਦੀਨ ਦੁਖ ਭੰਜਨ ਚਿਤਵਾਉ ਤੁਮਰੀ ਓਰ। ਮਹਾਨ ਇਹਨਾਂ ਵਿਸ਼ਿਆਂ ਦੇ ਨਾਲੋਂ ਟੁੱਟ ਗਈ ਜਾਂ ਤੋੜ ਕੇ ਇਸ ਰਸ ਵਿੱਚ ਮਗਨ ਹੋਇਆ ਜਾਂਦਾ ਹੈ। ਫਿਰ ਆਇਓ ਸਰਣ ਦੀਨ ਦੁਖ ਭੰਜਨ ਚਿਤਵਉ ਤੁਮਰੀ ਓਰ, ਅਰਦਾਸ ਕਰੀਏ ਕਿ ਮਾਲਕ ਦੁੱਖਾਂ ਦੇ ਭੰਜਨ ਹਾਰੇ ਸਤਿਗੁਰੂ, ਅਸੀਂ ਤੇਰੀ ਸ਼ਰਨ ਆਏ ਹਾਂ। ਹੁਣ ਚਿਤਵਉ ਤੁਮਰੀ ਓਰ, ਬਸ ਤੇਰੇ ਹੱਥਾਂ ਵੱਲ ਵਿਨੇ ਹਾਂ, ਤੇਰੇ ਆਸਰੇ ਤੇ ਹਾਂ, ਕਿਰਪਾ ਕਰ ਤੇ ਸਾਡੇ ਇਹ ਸਾਰੇ ਵਿਸ਼ੇ ਵਿਕਾਰ, ਇਹ ਬੰਧਨ ਜਿਹੜੇ ਹਨ ਸਾਡੇ ਤੋੜ ਦੇਣੇ ਕਰੋ। ਅਭੈ ਪਦ ਦਾਨ ਸਿਮਰਨ ਸੁਆਮੀ ਕੋ ਪ੍ਰਭ ਨਾਨਕ ਬੰਧਨ ਛੋਰ। ਅਖੀਰ ਮਹਾਰਾਜ ਕਹਿੰਦੇ ਦਾਤਾ ਕਿਰਪਾ ਕਰ ਅਭੈਤਾ ਦਾ ਦਾਨ ਦੇ। ਕਦੀ ਵਾਸ਼ਨਾ ਡਰਾਉਂਦੀਆਂ, ਕਦੀ ਮੌਤ ਡਰਾਉਂਦੀ, ਕਦੀ ਇਹ ਚੀਜ਼ ਡਰਾਉਂਦੀ ਜਵਾਨੀ ਨਾ ਚਲੀ ਜੇ, ਅਹੁਦਾ ਨਾ ਚਲਾ ਜੇ, ਮਾਇਆ ਨਾ ਚਲੀ ਜਾਵੇ, ਹੱਥ 'ਚ ਫੜੀ ਚੀਜ਼ ਨਾ ਡਿੱਗ ਪਵੇ, ਛਿਨ ਛਿਨ ਕਰਕੇ ਅਸੀਂ ਡਰਦੇ ਹਾਂ। ਕਿਰਪਾ ਕਰਕੇ ਸਾਨੂੰ ਅਭੈਤਾ ਦਾ ਦਾਨ ਜਿਹੜਾ ਉਹ ਬਖਸ਼ੋ, ਅਸੀਂ ਤੁਹਾਡੀ ਸ਼ਰਨ ਦੇ ਵਿੱਚ ਆਏ ਹਾਂ।